ਅੱਜ ਮੈਂ ਬਣਾਵਾਂਗੀ ਬਹੁਤ ਹੀ ਸੌਖੀ, ਬਹੁਤ ਹੀ ਸਿੰਪਲ ਤੇ ਫਟਾਫਟ ਬਣ ਜਾਣ ਵਾਲੀ ਆਲੂ ਬੈਂਗਣਾ ਦੀ ਮਸਾਲੇਦਾਰ ਸੁੱਕੀ ਸਬਜ਼ੀ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਇਹ ਚਟਪਟੇ ਸਵਾਦ ਵਾਲੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ, ਜਿਹਦੇ ਲਈ ਮੈਂ ਇੱਥੇ ਅੱਧਾ ਕਿਲੋ ਆਲੂ ਲੈ ਕੇ ਆਲੂਆਂ ਨੂੰ ਛਿੱਲ ਕੇ ਤੇ ਇਸ ਤਰ੍ਹਾਂ ਥੋੜੇ ਲੰਬੇ ਤੇ ਥੋੜੇ ਮੋਟੇ ਸਾਈਜ਼ ਵਿੱਚ ਕੱਟ ਕੇ ਪਾਣੀ ਵਿੱਚ ਰੱਖ ਲਏ ਨੇ। ਪਾਣੀ ਵਿੱਚ ਰੱਖਣ ਨਾਲ ਕੀ ਹੈ, ਆਲੂ ਛੇਤੀ ਕਾਲੇ ਨਹੀਂ ਪੈਂਦੇ। ਤੇ ਇਹਨਾਂ ਨੂੰ ਬਣਾਉਣ ਤੋਂ ਥੋੜੀ ਦੇਰ ਪਹਿਲਾਂ ਆਪਾਂ ਛਾਨਣੀ 'ਚ ਕੱਢ ਕੇ ਰੱਖ ਲੈਣਾ ਹੈ ਤਾਂ ਕਿ ਇਹਨਾਂ ਦਾ ਪਾਣੀ ਨੁਚੜ ਜਾਏ। ਤੇ ਨਾਲ ਹੀ ਮੈਂ ਲਏ ਨੇ ਇੱਥੇ 400 ਗ੍ਰਾਮ ਛੋਟੇ ਵਾਲੇ ਬੈਂਗਣ। ਤੇ ਬੈਂਗਣ ਤੁਸੀਂ ਛੋਟੇ ਵੱਡੇ ਕੋਈ ਵੀ ਲੈ ਸਕਦੇ ਹੋ। ਤੇ ਬੈਂਗਣਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਧੋ ਕੇ ਆਲੂਆਂ ਵਾਂਗਣ ਹੀ ਉਸੇ ਸ਼ੇਪ ਵਿੱਚ ਕੱਟ ਕੇ ਤੇ ਪਾਣੀ ਵਿੱਚ ਰੱਖ ਲਿਆ, ਕਿਉਂਕਿ ਬੈਂਗਣ ਵੀ ਛੇਤੀ ਕਾਲੇ ਹੋ ਜਾਂਦੇ ਨੇ। ਤੇ ਇਸ ਕਰਕੇ ਇਹਨਾਂ ਨੂੰ ਬਣਾਉਣ ਤੋਂ ਥੋੜੀ ਦੇਰ ਪਹਿਲਾਂ ਆਪਾਂ ਛਾਨਣੀ 'ਚ ਕੱਢ ਕੇ ਰੱਖ ਲਵਾਂਗੇ। ਤੇ ਹੁਣ ਆਪਾਂ ਆਲੂ ਬੈਂਗਣਾਂ ਨੂੰ ਪਕਾਵਾਂਗੇ, ਜਿਹਦੇ ਵਾਸਤੇ ਇੱਕ ਕੜਾਈ ਦੇ ਵਿੱਚ 4 ਤੋਂ 5 ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਸੁੱਕੀ ਸਬਜ਼ੀ ਹੈ ਨਾ, ਇਸ ਕਰਕੇ ਸਰੋਂ ਦਾ ਤੇਲ ਥੋੜਾ ਜਿਹਾ ਜ਼ਿਆਦਾ ਹੀ ਲੱਗੇਗਾ। ਤੇ ਇੱਕ ਵਾਰ ਜਦੋਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਸਿਮ ਕਰ ਦੇਵਾਂਗੇ। ਤੇ ਫਿਰ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਰਾਈ, 1 ਚਮਚ ਜੀਰਾ, 1 ਚਮਚ ਸਾਬਤ ਧਨੀਆ ਤੇ ਅੱਧਾ ਚਮਚ ਸੌਂਫ। ਸੌਂਫ ਦਾ ਸਵਾਦ ਇਹਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਸਾਰੇ ਛੋਟੇ ਚਮਚ ਦਾ ਨਾਪ ਲਿਆ ਹੈ ਮੈਂ ਇਹਦੇ ਵਿੱਚ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਿੰਗ ਤੇ ਨਾਲ ਹੀ ਪਾਵਾਂਗੇ 2 ਤੋਂ 3 ਸਾਬਤ ਲਾਲ ਮਿਰਚਾਂ। ਅੱਜ ਸਾਰੇ ਸੁੱਕੇ ਮਸਾਲਿਆਂ ਨਾਲ ਅੱਜ ਇਹ ਵਾਲੀ ਸਬਜ਼ੀ ਮੈਂ ਬਣਾਵਾਂਗੀ, ਬਹੁਤ ਹੀ ਸਵਾਦ ਬਣੇਗੀ। ਤੇ ਜਦੋਂ ਇਹ ਮਸਾਲੇ ਤੜਕ ਜਾਣਗੇ ਨਾ ਚੰਗੀ ਤਰ੍ਹਾਂ, ਉਦੋਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਕੱਟੇ ਹੋਏ ਆਲੂ। ਤੇ ਆਲੂਆਂ ਨੂੰ ਮੈਂ ਪਕਾਉਣ ਤੋਂ ਥੋੜੀ ਦੇਰ ਪਹਿਲਾਂ ਛਾਨਣੀ 'ਚ ਕੱਢ ਕੇ ਰੱਖ ਲਿਆ ਸੀ। ਇਹਨਾਂ 'ਚ ਜਿਹੜਾ ਪਾਣੀ ਉਹ ਨੁਚੜ ਗਿਆ ਤੇ ਫਿਰ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਗਿੱਲੇ ਗਿੱਲੇ ਆਲੂਆਂ ਦੀ ਸਬਜ਼ੀ ਅੱਛੀ ਨਹੀਂ ਬਣਦੀ। ਤੇ ਇਹਨਾਂ ਨੂੰ ਨਾ ਹੁਣ ਆਪਾਂ ਮਸਾਲਿਆਂ ਦੇ ਨਾਲ ਮਿਕਸ ਕਰਕੇ ਇੱਕ ਅੱਧਾ ਮਿੰਟ ਤੱਕ ਇਦਾਂ ਹੀ ਖੁੱਲਾ ਭੁੰਨਾਂਗੇ। ਤੇ ਇੱਥੇ ਨਾ ਮੈਂ ਆਲੂਆਂ ਨੂੰ ਮਸਾਲਿਆਂ ਦੇ ਨਾਲ ਇਸ ਤਰ੍ਹਾਂ 1 ਮਿੰਟ ਤੱਕ ਖੁੱਲਾ ਹੀ ਭੁੰਨ ਲਿਆ ਹੈ। ਗੈਸ ਦੀ ਫਲੇਮ ਅਜੇ ਤੇਜ਼ ਹੀ ਹੈ। ਤੇ ਖੁੱਲਾ ਭੁੰਨਣ ਤੋਂ ਬਾਅਦ ਨਾ 1 ਮਿੰਟ ਤੱਕ ਫਿਰ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ ਤੇ ਢੱਕ ਕੇ 2 ਤੋਂ 3 ਮਿੰਟ ਤੱਕ ਪਕਾਵਾਂਗੇ। ਹਜੇ ਸਟਾਰਟਿੰਗ ਵਿੱਚ ਫਲੇਮ ਨੂੰ ਫੁੱਲ ਹੀ ਰੱਖਾਂਗੇ। ਤੇ ਇੱਥੇ ਆਲੂਆਂ ਨੂੰ ਫੁੱਲ ਫਲੇਮ ਤੇ ਢੱਕ ਕੇ ਪੱਕਦੇ ਹੋਏ 2 ਤੋਂ 3 ਮਿੰਟ ਹੋ ਚੁੱਕੇ ਨੇ। ਤੇ ਹੁਣ ਆਪਾਂ ਆਲੂਆਂ ਨੂੰ ਨਾ ਇੱਕ ਵਾਰੀ ਚਲਾ ਦੇਵਾਂਗੇ, ਯਾਨੀ ਕਿ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਤੇ ਤੁਸੀਂ ਵੇਖ ਸਕਦੇ ਹੋ ਜਿਹੜਾ ਸਾਈਡ ਆਲੂਆਂ ਦਾ ਕੜਾਈ ਦੇ ਨਾਲ ਸੀ ਨਾ, ਉਹ ਬਹੁਤ ਹੀ ਵਧੀਆ ਕ੍ਰਿਸਪੀ ਹੋਣਾ ਸ਼ੁਰੂ ਹੋ ਗਿਆ ਹੈ ਨਾ, ਰੜਨ ਲੱਗ ਪਿਆ। ਤੇ ਇਦਾਂ ਹੀ ਆਪਾਂ ਇਹਨਾਂ ਨੂੰ ਕਰਨਾ ਹੈ, ਤਾਂ ਹੀ ਮੈਂ ਇਹਨਾਂ ਨੂੰ ਪਹਿਲਾਂ ਫੁੱਲ ਫਲੇਮ ਤੇ ਰਾੜਿਆ, ਥੋੜਾ ਜਿਹਾ ਸੇਕਿਆ। ਤੇ ਹੁਣ ਆਪਾਂ ਇਹਨਾਂ ਨੂੰ ਚਲਾ ਦਿੱਤਾ ਨਾ ਚੰਗੀ ਤਰ੍ਹਾਂ, ਤੇ ਆਲੂ ਜਿਹੜੇ ਨੇ ਨਾ ਇੰਨੀ ਦੇਰ 'ਚ 40 ਤੋਂ 50% ਤੱਕ ਪੱਕ ਵੀ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਨਹੀਂ ਢੱਕਣਾ। ਤੇ ਜਦੋਂ ਆਲੂ 40 ਤੋਂ 50% ਪੱਕ ਜਾਣ, ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਬੈਂਗਣ। ਤੇ ਬੈਂਗਣਾਂ ਨੂੰ ਵੀ ਮੈਂ ਪਾਣੀ ਚੋਂ ਕੱਢ ਕੇ ਛਾਨਣੀ 'ਚ ਰੱਖ ਲਿਆ ਸੀ ਤੇ ਇਹਨਾਂ ਦਾ ਪਾਣੀ ਨੁਚੜ ਗਿਆ।
ਆਪਾਂ ਅੱਜ ਸੁੱਕੀ ਮਸਾਲੇਦਾਰ ਸਬਜ਼ੀ ਬਣਾ ਰਹੇ ਹਾਂ ਨਾ, ਤੇ ਇਸ ਕਰਕੇ ਆਲੂ ਔਰ ਬੈਂਗਨਾਂ 'ਚ ਪਾਣੀ ਬਿਲਕੁਲ ਨਹੀਂ ਆਉਣਾ ਚਾਹੀਦਾ। ਇਸ ਕਰਕੇ ਇਹਨਾਂ ਨੂੰ ਆਪਾਂ ਨਿਚੋੜ ਕੇ ਫਿਰ ਕੜਾਈ ਵਿੱਚ ਪਾਇਆ ਹੈ। ਤੇ ਹੁਣ ਇੱਥੇ ਕੀ ਕਰਾਂਗੇ, ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਮੀਡੀਅਮ, ਤੇ ਮੀਡੀਅਮ ਫਲੇਮ ਤੇ ਬਿਨਾਂ ਢੱਕੇ ਹੀ ਇਹਨਾਂ ਨੂੰ ਪਕਾਉਣਾ ਹੈ। ਤੇ ਜਿੰਨੀ ਕੁ ਆਲੂਆਂ 'ਚ ਕਸਰ ਹੈ ਉਹ ਵੀ ਪੂਰੀ ਹੋ ਜਾਏਗੀ ਤੇ ਬੈਂਗਣ ਵੀ ਪੱਕ ਜਾਣਗੇ, ਠੀਕ ਹੈ। ਤੇ ਫਲੇਮ ਨੂੰ ਕਰ ਦਿੰਦੇ ਹਾਂ ਹੁਣ ਮੀਡੀਅਮ ਟੂ ਲੋ, ਤੇ ਮੀਡੀਅਮ ਟੂ ਲੋ ਫਲੇਮ ਤੇ ਇਹਨਾਂ ਨੂੰ ਪੱਕਣ ਦਿੰਦੇ ਹਾਂ। ਤੇ ਆਲੂ ਬੈਂਗਨਾਂ ਨੂੰ ਮੀਡੀਅਮ ਟੂ ਲੋ ਫਲੇਮ ਤੇ 2 ਮਿੰਟ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 3 ਹਰੀਆਂ ਮਿਰਚਾਂ ਇਸ ਤਰ੍ਹਾਂ ਲੰਬੀਆਂ ਕੱਟੀਆਂ ਹੋਈਆਂ। ਤੇ ਮੈਂ ਇਹਦੇ ਵਿੱਚ ਲਾਲ ਮਿਰਚਾਂ ਦੀ ਵਰਤੋਂ ਨਹੀਂ ਕਰਨੀ ਹੈ, ਇਸ ਕਰਕੇ ਹਰੀਆਂ ਮਿਰਚਾਂ ਜ਼ਿਆਦਾ ਪਾਈਆਂ ਨੇ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਵਾਲਾ ਚਮਚ ਹਲਦੀ ਦਾ ਤੇ 1 ਛੋਟਾ ਚਮਚ ਲੂਣ ਦਾ। ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਤੇ ਹੁਣ ਲੂਣ ਔਰ ਹਲਦੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰਕੇ ਫਿਰ ਤੋਂ ਥੋੜਾ ਜਿਹਾ ਪਕਾਵਾਂਗੇ। ਤੇ ਲੂਣ ਜਿਹੜਾ ਹੈ ਨਾ ਚੰਗੀ ਤਰ੍ਹਾਂ ਆਲੂਆਂ ਤੇ ਬੈਂਗਣਾਂ ਦੇ ਵਿੱਚ ਰਸ ਮਿਸ ਜਾਏਗਾ ਤੇ ਸਬਜ਼ੀ ਫਿੱਕੀ ਜਿਹੀ ਨਹੀਂ ਲੱਗੇਗੀ। ਤੇ ਬਾਕੀ ਮਸਾਲੇ ਆਪਾਂ ਪਿੱਛੋਂ ਪਾਵਾਂਗੇ। ਤੇ ਇਹਦੇ ਵਿੱਚ ਨਾ ਤੁਸੀਂ ਆਲੂ ਔਰ ਬੈਂਗਣਾਂ ਦੀ ਕੁਆਂਟੀਟੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਜਿਵੇਂ ਮੈਂ 500 ਗ੍ਰਾਮ ਆਲੂ ਤੇ 400 ਗ੍ਰਾਮ ਬੈਂਗਣ ਲਏ ਨੇ ਨਾ, ਤੇ ਜਿਹੜੀ ਚੀਜ਼ ਘਰ ਵਿੱਚ ਜ਼ਿਆਦਾ ਖਾਂਦੇ ਹੋਣ, ਆਲੂ ਜ਼ਿਆਦਾ ਖਾਂਦੇ ਹੋਣ ਤੇ ਆਲੂ ਵਧਾ ਕੇ ਪਾ ਲਵੋ, ਤੇ ਜੇ ਬੈਂਗਣ ਜ਼ਿਆਦਾ ਖਾਂਦੇ ਹੋਣ ਤਾਂ ਬੈਂਗਣ ਵਧਾ ਕੇ ਪਾ ਲਵੋ। ਤੇ ਇਹਨਾਂ ਨੂੰ ਹੁਣ ਆਪਾਂ ਹਜੇ ਪੱਕਣ ਦੇਵਾਂਗੇ, ਪਰ ਗੈਸ ਦੀ ਫਲੇਮ ਨੂੰ ਮੀਡੀਅਮ ਟੂ ਲੋ ਹੀ ਰੱਖਾਂਗੇ। ਤੇ ਲੂਣ ਔਰ ਹਲਦੀ ਪਾਉਣ ਤੋਂ ਬਾਅਦ ਨਾ ਹੁਣ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਜਿਹੜਾ ਲੂਣ ਦਾ ਮੋਇਸਚਰ ਹੋਏਗਾ ਨਾ, ਉਹਦੇ ਵਿੱਚ ਇਹ ਸਬਜ਼ੀ ਵਧੀਆ ਪੱਕ ਜਾਏਗੀ, ਪਰ ਗੈਸ ਦੀ ਫਲੇਮ ਨੂੰ ਓਨਾ ਹੀ ਰੱਖਣਾ ਹੈ ਆਪਾਂ, ਯਾਨੀ ਕਿ ਮੀਡੀਅਮ ਟੂ ਲੋ ਹੀ। ਤੇ ਆਲੂ ਬੈਂਗਨਾਂ ਨੂੰ ਢੱਕ ਕੇ ਪੱਕਦੇ ਹੋਏ 3 ਤੋਂ 4 ਮਿੰਟ ਹੋ ਚੁੱਕੇ ਨੇ। ਤੇ ਇਹ ਜਿਹੜੀ ਸਟੀਮ ਬਣੀ ਹੈ ਨਾ ਢੱਕਣ ਨਾਲ, ਇਹਦੇ ਵਿੱਚ ਇਹ ਸਬਜ਼ੀ ਵਧੀਆ ਪੱਕ ਕੇ ਤਿਆਰ ਹੋਏਗੀ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਤਾਂ ਪਾਣਾ ਨਹੀਂ ਹੈ। ਤੇ ਇੰਨੀ ਦੇਰ 'ਚ ਨਾ ਮੈਂ ਇੱਕ ਵਾਰੀ ਇਹਨਾਂ ਨੂੰ ਚਲਾਇਆ ਵੀ ਹੈ ਢੱਕਣ ਹਟਾ ਕੇ, ਤੇ ਜੇ ਚਲਾਵਾਂਗੇ ਨਹੀਂ ਤੇ ਸਬਜ਼ੀ ਥੱਲੇ ਲੱਗ ਸਕਦੀ ਹੈ। ਤੇ ਹੁਣ ਆਪਾਂ ਚੈੱਕ ਕਰ ਲੈਂਦੇ ਆ ਕਿ ਆਲੂ ਔਰ ਬੈਂਗਣ ਕਿੰਨੇ ਕੁ ਪੱਕੇ ਨੇ। ਤੇ ਇਹ ਵੇਖੋ ਜੀ, ਆਲੂ ਜਿਹੜੇ ਨੇ ਵਧੀਆ ਪੱਕ ਕੇ ਸੌਫਟ ਹੋ ਗਏ ਨੇ ਔਰ ਬੈਂਗਣ ਵੀ ਹੋ ਗਏ ਨੇ ਬਹੁਤ ਹੀ ਵਧੀਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਲੂਣ ਔਰ ਹਲਦੀ ਆਪਾਂ ਪਾ ਦਿੱਤਾ ਹੈ ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਦਾ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲਾ ਲੂਣ। ਤੇ ਧਿਆਨ ਰੱਖਿਓ, ਚਿੱਟਾ ਲੂਣ ਵੀ ਪਾਇਆ ਤੇ ਕਾਲਾ ਵੀ ਪਾਣਾ ਹੈ। ਤੇ ਤਿੱਖੀਆਂ ਵਾਲੀਆਂ ਲਾਲ ਮਿਰਚਾਂ ਤੇ ਮੈਂ ਇਹਦੇ 'ਚ ਪਾਣੀਆਂ ਨਹੀਂ ਹੈ, ਤੇ ਕਲਰ ਵਧੀਆ ਜਿਹਾ ਦੇਣ ਵਾਸਤੇ ਇਹਦੇ 'ਚ ਪਾਉਣ ਲੱਗੀ ਹਾਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਇਹਦੇ ਵਿੱਚ ਨਾ ਗਰਮ ਮਸਾਲੇ ਦੀ ਜਗ੍ਹਾ ਜੇਕਰ ਤੁਸੀਂ ਕਿਚਨ ਕਿੰਗ ਮਸਾਲੇ ਦੀ ਵਰਤੋਂ ਕਰੋਗੇ ਨਾ ਤੇ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਏਗਾ। ਤੇ ਮੈਂ ਇੱਕ ਛੋਟਾ ਵਾਲਾ ਚਮਚ ਇਹਦੇ 'ਚ ਕਿਚਨ ਕਿੰਗ ਮਸਾਲਾ ਪਾਇਆ ਹੈ, ਤੇ ਤੁਸੀਂ ਵੀ ਇਹੀ ਮਸਾਲਾ ਪਾ ਕੇ ਸਬਜ਼ੀ ਬਣਾਇਓ। ਤੇ ਸਬਜ਼ੀ ਨੂੰ ਚਟਪਟਾ ਜਿਹਾ ਟੇਸਟ ਦੇਣ ਵਾਸਤੇ ਆਪਾਂ ਇਹਦੇ ਵਿੱਚ ਅਮਚੂਰ ਜਾਂ ਚਾਟ ਮਸਾਲੇ ਦੀ ਵਰਤੋਂ ਵੀ ਕਰ ਸਕਦੇ ਹਾਂ, ਪਰ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਛੋਟਾ ਚਮਚ ਪੀਸਿਆ ਹੋਇਆ ਅਨਾਰਦਾਨਾ। ਅਨਾਰਦਾਨੇ ਦਾ ਟੇਸਟ ਇਹਦਾ ਬਹੁਤ ਵਧੀਆ ਆਉਂਦਾ ਆਲੂ ਬੈਂਗਣ 'ਚ, ਖਾਸ ਕਰ ਜਾਂ ਸੁੱਕੇ ਆਲੂਆਂ ਵਿੱਚ। ਤੇ ਬਸ ਇਹ ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਬਜ਼ੀ ਤਾਂ ਆਪਣੀ ਪੱਕੀ ਹੋਈ ਹੈ।
ਤੇ ਬਸ ਥੋੜੇ ਜਿਹੇ ਮਸਾਲੇ ਭੁੱਜ ਜਾਣ, ਓਨਾ ਕੁ ਆਪਾਂ ਇਹਨੂੰ ਹੁਣ ਪਕਾਣਾ ਹੈ ਮਿਕਸ ਕਰਨ ਤੋਂ ਬਾਅਦ। ਤੇ ਇਸ ਤਰ੍ਹਾਂ ਦੀ ਸਬਜ਼ੀ ਤੁਸੀਂ ਬਣਾ ਕੇ ਖਾਓ, ਤੁਹਾਨੂੰ ਬਹੁਤ ਪਸੰਦ ਆਏਗੀ। ਨਾਲੇ ਫਟਾਫਟ ਬਣ ਜਾਂਦੀ ਹੈ, ਨਾਲੇ ਟਾਈਮ ਵੀ ਨਹੀਂ ਲੱਗਦਾ। ਤੇ ਬਿਨਾਂ ਪਿਆਜ਼, ਬਿਨਾਂ ਲਸਣ, ਬਿਨਾਂ ਅਦਰਕ ਤੋਂ ਔਰ ਬਿਨਾਂ ਟਮਾਟਰਾਂ ਤੋਂ ਇਹ ਬਹੁਤ ਹੀ ਵਧੀਆ ਮਸਾਲੇਦਾਰ ਸੁੱਕੀ ਸਬਜ਼ੀ ਬਣਾ ਕੇ ਅੱਜ ਮੈਂ ਤਿਆਰ ਕੀਤੀ ਹੈ। ਤੇ ਤੁਸੀਂ ਬਣਾਓਗੇ ਨਾ, ਜ਼ਰੂਰ ਟਰਾਈ ਕਰਿਓ, ਇਹਨੂੰ ਬਹੁਤ ਪਸੰਦ ਆਏਗੀ ਤੁਹਾਨੂੰ। ਤੇ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਇੱਥੇ ਬੰਦ। ਤੇ ਹੁਣ ਇਹਨੂੰ ਨਾ ਬੜੇ ਪੋਲੇ ਪੋਲੇ ਹੱਥਾਂ ਨਾਲ ਮਿਕਸ ਕਰਾਂਗੇ ਤਾਂ ਕਿ ਸਾਡੀ ਸਬਜ਼ੀ ਟੁੱਟੇ ਨਾ। ਤੇ ਇੱਕ ਗੱਲ ਦਾ ਧਿਆਨ ਰੱਖਿਓ ਕਿ ਇਹਨੂੰ ਬਣਾਉਣ ਵਾਸਤੇ ਨਾ ਕੜਾਈ ਥੋੜੀ ਜਿਹੀ ਖੁੱਲੀ ਲਿਓ, ਵੱਡੀ, ਤਾਂ ਕਿ ਆਸਾਨੀ ਨਾਲ ਮਸਾਲੇ ਵਗੈਰਾ ਇਹਦੇ ਵਿੱਚ ਮਿਕਸ ਹੋ ਸਕਣ ਤੇ ਆਲੂ ਵਗੈਰਾ ਨੇ ਨਾ ਜਿਹੜੇ, ਇਹ ਟੁੱਟਣਗੇ ਨਹੀਂ, ਇਸ ਤਰ੍ਹਾਂ ਹੀ ਰਹਿਣਗੇ। ਤੇ ਥੋੜੀ ਮੋਟੇ ਤਲੇ ਦੀ ਵੀ ਲਿਓ ਤਾਂ ਕਿ ਇਹ ਸੁੱਕੀ ਸਬਜ਼ੀ ਹੈ ਤੇ ਥੱਲੇ ਨਹੀਂ ਲੱਗੇਗੀ। ਤੇ ਇਹ ਲਓ ਜੀ, ਸਾਡੀ ਮਸਾਲੇਦਾਰ ਸੁੱਕੀ ਆਲੂ ਬੈਂਗਣਾ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਸਬਜ਼ੀ ਬਹੁਤ ਹੀ ਵਧੀਆ ਬਣੀ ਹੈ। ਤੇ ਇਸ ਤਰ੍ਹਾਂ ਦੀ ਸਬਜ਼ੀ ਤੁਸੀਂ ਸਾਈਡ ਡਿਸ਼ ਵਿੱਚ ਬਣਾ ਸਕਦੇ ਹੋ। ਤੇ ਸਾਈਡ ਡਿਸ਼ ਵਿੱਚ ਹੀ ਕਿਉਂ, ਵੈਸੇ ਵੀ ਤੁਸੀਂ ਇਹਨੂੰ ਲੰਚ ਜਾਂ ਡਿਨਰ 'ਚ ਕਦੋਂ ਵੀ ਬਣਾਓ, ਰੋਟੀ ਨਾਲ, ਪਰੌਂਠਿਆਂ ਨਾਲ ਖਾਓ, ਇਹ ਬਹੁਤ ਸਵਾਦ ਲੱਗਦੀ ਹੈ। ਤੇ ਲੰਚ ਬਾਕਸ ਵਿੱਚ ਵੀ ਪੈਕ ਕਰਕੇ ਦੇ ਸਕਦੇ ਹੋ, ਸਫ਼ਰ ਵਿੱਚ ਵੀ ਬਣਾ ਕੇ ਲਿਜਾ ਸਕਦੇ ਹੋ। ਤੇ ਬਸ ਇਹਨੂੰ ਤੁਸੀਂ ਟਰਾਈ ਕਰੋ, ਤੁਹਾਨੂੰ ਬਹੁਤ ਪਸੰਦ ਆਏਗੀ। ਔਰ ਜੇਕਰ ਤੁਹਾਨੂੰ ਰੈਸਿਪੀ ਪਸੰਦ ਆਏ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ।